ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੇ?
ਹਾਂਜੀ ਹਾਂਜੀ, ਹੋਰ ਸੁਣਾਓ?
ਬਹੁਤ ਵਧੀਆ, ਆਪਣੀ ਦੱਸੋ ਜੀ।
ਆਹ ਹੱਥ ਤੇ ਸੱਟ ਵੱਜ ਵਾਲੀ?
ਹਾਂਜੀ, ਇਹ ਸੱਟ ਲੱਗ ਗਈ ਵੀਰ ਜੀ।
ਇਹ ਉਂਗਲ ਵੱਢੀ ਗਈ?
ਹਾਂਜੀ, ਇਹ ਉਂਗਲ ਵੱਢੀ ਗਈ ਆ।
ਕੀ ਚੱਕਰ ਬਣ ਗਿਆ?
ਉਹ ਇਦਾਂ ਹੀ ਨਾ, ਇਹ ਵਿੱਚ ਰੱਸੇ 'ਚ ਆ ਗਿਆ ਸੀ ਤੇ ਫਿਰ ਉਹ ਅੱਗੋਂ ਪੋਟਾ ਲੱਥ ਗਿਆ।
ਅੱਛਾ, ਉੱਪਰੋਂ ਰਹਿ ਗਈ ਹੈ।
ਹਾਂਜੀ ਹਾਂਜੀ।
ਅੰਗੂਠੇ ਦੀ, ਅੰਗੂਠੇ ਦੀ?
ਨਹੀਂ, ਅਗਾਹ ਅੰਗੂਠੇ ਨਾਲ ਦੀ ਜੇ।
ਅੱਛਾ।
ਹਾਂਜੀ।
ਚਲੋ।
ਹੋਰ?
ਬਸ ਸਭ ਠੀਕ ਹੈ ਜੀ, ਹੋਰ ਸੁਣਾਓ?
ਠੀਕ ਠਾਕ ਜੀ, ਆਪਣੀ ਦੱਸੋ।
ਵਿਕ ਗਿਆ ਮਾਲ ਪਿਛਲਾ?
ਹਾਂਜੀ, ਬਹੁਤ ਲੋਕਾਂ ਨੇ ਮਾਣ ਤਾਣ ਕੀਤਾ ਵੀਰ ਜੀ।
ਚਲੋ ਚਲੋ, ਠੀਕ।
ਹਾਂਜੀ।
ਇਹ ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਹੈਗੀਆਂ ਜੇ ਛੇ, ਪੰਜ ਗਾਈਆਂ ਤੇ ਸੂਈਆਂ ਜੇ।
ਹਾਂਜੀ।
ਇੱਕ ਗੱਭਣ ਜੀ।
ਅੱਛਾ। ਹਾਂਜੀ। ਮਤਲਬ ਕਿ ਪੰਜ ਛੇ ਗਾਵਾਂ ਹੈਗੀਆਂ।
ਹਾਂਜੀ, ਪੰਜ ਛੇ ਹੈਗੀਆਂ।
ਉਧਰ ਲੱਗੋ, ਇੱਕ ਨੰਬਰ ਤੇ ਲੱਗੋ ਜੀ।
ਹਾਂਜੀ, ਉਧਰ ਪਰਲੇ ਪਾਸੇ ਲੱਗ ਜਾਓ।
ਠੀਕ ਆ ਬਾਈ ਜੀ, ਇਹਨੂੰ ਬੰਨੋ ਪਹਿਲੋਂ। ਰੋ ਸ਼ੰਭੂ, ਰੋਕੋ।
ਇਹਦੇ ਵੀਰ ਜੀ 10 ਕਿਲੋ ਦੁੱਧ ਬਿਲਕੁਲ ਕੰਡੇ ਵਾਲਾ, ਚਵਾਈ ਚੂਈ ਇੱਕ ਨੰਬਰ ਦੀ।
10 ਕਿਲੋ ਤਾਂ ਪੂਰਾ ਹੈਗਾ।
ਪੱਕਾ ਕੰਡੇ ਵਾਲਾ, ਭਾਵੇਂ ਦੋ ਟਾਈਮ ਕੋਈ ਚੋ ਕੇ ਖੜੇ ਕੋਈ ਇਹਦੇ ਵਿੱਚ, ਪਹਿਲਣ ਵੱਛੀ ਜੀ।
ਠੀਕ ਆ।
ਹਾਂ, ਥੋੜੀ ਜੀ ਨਾ ਘਰਾਂ ਤੋਂ ਕੱਢੀ ਕੁੱਢੀ ਨਹੀਂ, ਡਰਦੀ ਆ ਥੋੜੀ ਜੀ, ਉਹ ਠੰਡੀ।
ਚਵਾਈ ਜੋ ਬਿਲਕੁਲ
ਉਹ ਬਿਲਕੁਲ ਓਕੇ।
ਕੱਟ।
ਬਿਲਕੁਲ ਓਕੇ ਭਾਜੀ, ਇਹਦੀ ਚਵਾਈ ਇੱਕ ਨੰਬਰ ਚਵਾਈ ਇਹਦੀ ਵੀ।
ਬੱਚਾ ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਆ ਗਈ ਜੀ ਵੱਛੀ।
ਵੱਛੀ ਮਗਰ ਆ ਗਈ। ਸ਼ੰਭੂ, ਥੱਲੇ ਐ ਬਹਿ ਕੇ ਜੀ। ਹਾਂਜੀ।
20 ਦਿਨ ਦਾ ਇਹਦਾ ਸੂਆ।
ਅੱਛਾ, 20 ਦਿਨ ਦਾ ਸੂਆ ਹੈਗਾ।
ਹਾਂਜੀ, ਇਹ ਥੋੜੀ ਜੀ ਨਾ ਡਰਦੀ ਆ ਵੱਛੀ, ਚਵਾਈ ਚੂਈ ਚ ਜਿੱਥੇ ਮਰਜ਼ੀ ਗੱਡ ਕੇ ਤੇ ਐ।
ਠੀਕ ਹੈ, ਬੰਨ੍ਹ ਦੋ, ਬੰਨ੍ਹ ਦੋ ਜੀ, ਬੰਨ੍ਹ ਦੋ, ਕੋਈ ਗੱਲ ਨਹੀਂ। ਬੰਨ੍ਹ ਦੋ, ਬੰਨ੍ਹ ਦੋ।
ਡਰਦੀ ਆ।
ਹਾਂਜੀ, ਬੋਲੋ ਜੀ।
ਇਹਦਾ ਮੁੱਲ ਜਾਇਜ਼ ਹੀ ਵੀਰ ਜੀ, ਇਹਦਾ 35,000 ਰੁਪਏ ਦੇ ਦਾਂਗੇ।
ਜਾਇਜ਼ ਜੀ। ਛੋੜ ਕਿੰਨੀ ਕਰ ਦੋਗੇ?
ਛੋੜ 2000 ਹੀ ਕਰ ਹਾਂ, 33,000 ਦੀ ਹਾਂ ਨਾ ਹੀ ਦੇ।
ਦਾਂਗੇ। ਚਲੋ, 33,000 ਦੇ ਦੋਗੇ? ਨਾਲ ਦੀ ਦੂਜੇ ਨੰਬਰ ਵਾਲੀ?
ਦੂਜੇ ਨੰਬਰ ਵਾਲੀ ਜਿਹੜੀ, ਉਹ ਵੀ ਪਹਿਲਣ ਵੱਛੀ ਜੀ, ਉਹ ਕੋ ਵੀ ਦੁੱਧ 10 ਹੀ, ਉਹ ਤਰ੍ਹਾਂ ਹੈ 11, 10 ਹੀ ਕਿਲੋ ਜੀ।
10 ਕਿਲੋ ਤਾਂ ਹੈਗਾ।
ਹਾਂਜੀ।
ਲਓ ਜੀ, ਇਹ ਵੀ ਦਿਖਾ ਦਿਓ ਜੀ।
ਠੰਡੀ, ਰੱਸੀ ਤੋਂ ਬਗੈਰ ਕੋਈ ਨਹੀਂ।
ਬਾਪੂ ਜੀ, ਇਹ ਵੀ ਖੋਲੋ। ਚੁਆਈ ਚੂਈ ਦੀ ਵਧੀਆ ਜੀ।
ਚਵਾਈ ਇੱਕ ਨੰਬਰ ਦੀ ਭਾਜੀ, ਜਿਹੜੇ ਮਰਜ਼ੀ ਡੰਗਰ ਥੱਲੇ ਪੈ ਜਾਓ, ਇੱਕ ਨੰਬਰ ਦੀ ਚਵਾਈ ਆਊ।
ਇਹਦੇ ਮਗਰ ਵੱਛਾ ਹੀ ਵੱਛੀ?
ਇਹਦੇ ਮਗਰ ਵੱਛਾ ਆ ਗਿਆ ਜੀ।
ਅੱਛਾ, ਵੱਛਾ ਆ ਗਿਆ, ਲਓ। ਹਾਂਜੀ। ਇਹਨੂੰ ਵੀ ਤੋਰ ਲਓ।
ਹਾਂ, ਇਹਦੇ ਮਗਰ ਵੱਛਾ ਆ ਗਿਆ ਜੀ। ਵੱਛੀ ਬਹੁਤ ਖਰੀ ਆ, ਇਹ ਆ ਵੀ ਅਜੇ ਕੱਲ ਹੀ ਆਈ ਜੇ।
ਹਾਂਜੀ ਹਾਂਜੀ, ਤੋਰੋ ਇਹਨੂੰ ਵੀ।
ਥਣ ਥੁਣ।
ਇਹ ਫਿਰ ਭਾਜੀ ਕਿੰਨਾ ਕਰ ਜੂਗੀ ਇਹ?
ਇਹ ਭਾਜੀ ਬਹੁਤਾ ਨਹੀਂ ਤੇ ਦੁੱਧ 13-14 ਕਿਲੋ ਲੈ ਕੇ ਤੁਰੋ।
ਇਹ ਇੰਨਾ ਕਰ ਜੂ, ਹਨਾ?
ਹਾਂਜੀ, 13-14 ਕਿਲੋ ਲੈ ਕੇ, ਪਹਿਲਣ ਵੱਛੀ ਆ।
ਆ ਜਾਓ, ਆ ਜਾਓ।
ਠੰਡੀ ਠੁੰਡੀ ਬੜੀ ਆ।
ਲਿਆਓ। ਇਹਦੀ ਫਿਰ ਭਾਜੀ ਕੀਮਤ?
ਕੀਮਤ ਇਹਦੀ ਮੁੱਲ ਤੇ 45,000 ਜੇ ਇਹਦਾ।
ਹਾਂਜੀ।
ਚਲੋ ਇਹਦੀ ਵੀ 2000 ਛੋੜ ਕਰ ਦਾਂਗੇ।
ਅੱਛਾ।
ਹਾਂਜੀ।
ਇਹ ਵੀ 43,000 ਦੀ?
ਚਲੋ 43,000 ਦੀ ਦੇ ਦਾਂਗੇ।
ਚਲੋ, ਜਾਣ ਦਿਓ।
ਹੋਰ ਵੀ ਕੋਈ ਨਹੀਂ, ਮਾਣ ਤਾਣ ਕਰ ਦਾਂਗੇ।
ਕਰਦੇ ਆ, ਮੌਕੇ ਕੋਈ ਨਹੀਂ ਕਰਦੇ।
ਮੌਕੇ ਤੇ ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਤੇ ਆਹ ਜੀ ਫਿਰ ਜਰਸੀ?
ਇਹ ਜਰਸੀ ਆ ਗਈ ਜੇ, ਦੂਜਾ ਸੂਆ।
ਹਾਂਜੀ।
ਇਹਦੇ ਮਗਰ ਵੀ ਵੱਛਾ ਜੀ, ਇਹਦੇ ਕੋਲ ਦੁੱਧ ਪੱਕਾ ਜਿਹੜਾ ਵਾ 9 ਲੀਟਰ ਜੀ।
9 ਕਿਲੋ ਤਿਆਰ ਆ।
ਹਾਂਜੀ।
ਇਹ ਵੀ ਖੋਲੋ।
ਵੱਛਾ ਮਗਰ ਜੀ ਇਹਦੇ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਹੀ ਹੈ ਜੀ, ਜਰਸੀ।
ਜਰਸੀ ਵੱਛਾ ਵਾ।
ਤੋਰ, ਇਹਨੂੰ ਵੀ ਤੋਰ ਲਓ।
ਇਹਦੀ ਵੀ ਚਵਾਈ ਸੰਦੀਪ ਵੀਰ ਬਹੁਤੀ ਡਾਢੀ ਲੱਗੀ ਆ ਕਿ ਕਿਤੇ ਕੱਲਾ ਕੱਲਾ ਥਣ ਵਾ।
ਅੱਛਾ।
ਚਵਾਈ ਵੀ ਇੱਕ ਨੰਬਰ ਦੀ ਆ ਇਹਦੀ ਵੈੜ ਦੀ, ਤੇ ਦੁੱਧ ਵੀ ਪੱਕਾ 9 ਕਿਲੋ ਆ, ਇਹ ਨਹੀਂਗਾ ਵੀ 8.5 ਹੀ, 8 ਹੀ ਹੋਊ, 9 ਹੀ ਹੋਊ ਇਹਦੇ ਥੱਲੇ।
9 ਹੀ ਹੋਊਗਾ ਨਾ।
ਹਾਂਜੀ।
ਵੱਛਾ ਨਾ ਮਗਰ?
ਇਹਦੇ ਮਗਰ ਵੱਛਾ ਜਰਸੀ ਦਾ ਆ ਗਿਆ।
ਲੈ ਜਾਓ ਜੀ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਦੇ ਦਾਂਗੇ 33,000 ਦੀ।
33,000 ਦੀ।
ਹਾਂਜੀ।
ਚਲੋ।
ਮਾਣ ਤਾਣ ਕੋਈ ਕਰ ਦਾਂਗੇ ਮੌਕੇ ਤੇ, ਮਾਣ ਤਾਣ ਕਰ ਦਾਂਗੇ ਜ਼ਰੂਰ, ਕੋਈ ਵੀ ਕੰਮ ਆ ਨਾ।
ਮਾਣ ਤਾਣ ਇਹਦੇ ਕਰਦਾ ਜੀ। ਤੇ ਆਹ 4 ਨੰਬਰ ਵਾਲੀ ਜੀ?
ਇਹ ਵੀ ਸੂਈ ਜੇ।
ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਦੇ ਆ ਵੱਛੀ, ਇਹਦੇ ਕੋਈ 10 ਕੁ ਦਿਨ ਦੀ ਲਾ ਲਓ, 7-8 ਦਿਨ ਦੀ ਵੱਛੀ ਇਹਦੇ ਮਗਰ ਵੀ ਆ ਗਈ।
ਹਾਂਜੀ, ਹਾਂਜੀ।
ਇਹਦਾ ਸੂਆ ਤੀਜਾ ਜੇ।
ਹਾਂਜੀ।
ਚਵਾਈ ਚੂਈ ਬਹੁਤ ਚੰਗੀ ਹੈ, ਕੋਈ 11 ਕਿਲੋ ਦੁੱਧ ਜਿਹੜਾ ਕੰਡੇ ਵਾਲਾ ਇਸ ਟਾਈਮ।
11 ਕਿਲੋ ਕੰਡੇ ਵਾਲਾ, ਇਹ ਵੀ ਕੱਢ ਲਓ ਬਾਹਰ।
ਹਾਂਜੀ।
ਇਹ ਵੀ ਤੋਰ ਲਓ। ਲਓ ਜੀ, 11 ਕਿਲੋ ਕੰਡੇ ਵਾਲਾ ਦੁੱਧ ਤਿਆਰ ਆ। ਤਿਆਰ। ਵੱਛੇ ਮਗਰ ਇਹਦੇ ਵੀ?
ਨਹੀਂ, ਇਹਦੇ ਮਗਰ ਵੱਛੀ ਜੇ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ, ਹਾਂਜੀ।
ਲੈ ਚਲੋ।
ਬਹੁਤ ਠੰਡੀ ਗਾਂ ਵਾ ਕਿਤੇ ਕਿਤੇ।
ਸੂਆ ਬਾਈ ਜੀ ਕਿੰਨਵਾਂ ਹੋਊਗੀ ਇਹ?
ਇਹ ਸੂਆ ਭਾਜੀ ਭਾਵੇਂ ਕੋਈ ਤੀਜਾ ਲਾ ਲੇ ਤੇ ਭਾਵੇਂ ਚੌਥਾ ਲਾ ਲੇ।
ਆ ਜਾਓ ਜੀ, ਆ ਜਾਓ।
ਹਾਂ।
ਆ ਜਾਓ, ਆ ਜਾਓ। ਇਹਦੀ ਫਿਰ ਕੀਮਤ?
ਇਹਦਾ ਮੁੱਲ ਤੇ 40,000 ਜੇ। 1000 ਹੋਰ ਮਾਣ ਤਾਣ ਕਰ ਦਾਂਗੇ।
ਇਹ ਹੋਰ ਕਰ ਦੋ।
ਹੈਂ?
ਹੋਰ ਕਰ ਦੋ।
ਚੱਲ ਦੋ ਹੀ ਕਰ ਦਿੰਨੇ ਹੋਰ।
38,000 ਦੀ।
38,000 ਦੀ ਗੱਲ। 38 ਦਾ ਵੀ ਕੋਈ ਸੰਦੀਪ ਵੀ ਕਰ ਦਾਂਗੇ ਮਾਣ ਤਾਣ।
ਕਰਦੇ ਮੌਕੇ ਤੇ।
ਕਰ ਦਾਂਗੇ ਮੌਕੇ ਤੇ ਮਾਣ ਤਾਣ। ਆ ਇਹਦੀ ਵੱਛੀ ਆ ਨਾਲ ਹੀ।
ਚਲੋ। ਤੇ ਆਹ ਖੋਲੇ, ਗੱਭਣ ਆ?
ਕਿਹੜੀ?
ਆਹ ਜਿਹੜੀ।
ਇਹ ਡੱਬੀ ਸੂਈ ਜੇ।
ਅੱਛਾ, ਸੂਈ ਆ।
ਸੂਈ ਆ, ਇਹ ਸੰਦੀਪ ਵੀਰ ਜੀ ਸੂਈ ਆ, ਇਹ ਕੋਈ ਦੁੱਧ ਇਸ ਟਾਈਮ 14-15 ਕਿਲੋ ਆ।
ਹਾਂਜੀ ਜੀ।
ਤੇ ਇਹਦੇ ਮਗਰ ਜੇ ਵੱਛਾ।
ਹਾਂਜੀ।
ਹਾਂਜੀ, ਆਹ ਜਿਹੜਾ ਬਾਹਰ ਜੀ।
ਬੜਾ ਨੁਰਾ ਵੱਛਾ ਆ ਗਿਆ ਨਾ।
ਤੇ ਸੰਦੀਪ ਜੀ, ਇਹ ਗਾਂ ਤੇ ਆ 20 ਕਿਲੋ ਵਾਲੀ। ਇਹ ਬੰਦੇ ਨੇ ਝੂਠ ਨਹੀਂ ਮਾਰਦਾ, ਬੜਾ ਆਪਣਾ ਸੱਜਣ ਸੀ, ਉਹ ਕਹਿੰਦਾ ਵੀ ਮੇਰੇ ਕੋਲ ਗਾਂ ਨੂੰ ਹੋ ਗਿਆ ਬੁਖਾਰ, ਇਹਦੇ ਕੋਲ 20-22 ਕਿਲੋ ਦੁੱਧ ਸੀ, ਇਹ ਕੱਲ੍ਹ ਹੀ ਆਈ ਆ ਰਾਤੀਂ।
ਅੱਛਾ ਜੀ।
ਤੇ 20-22 ਕਿਲੋ ਕਹਿੰਦਾ ਦੁੱਧ ਮੈਂ ਠੰਡਾ ਕਰਕੇ ਗਾਂ ਕੋਲ ਚੁਆਇਆ ਸੀ, ਪਰ ਇਹ ਆ ਵੀ ਬੁਖਾਰ ਹੋ ਗਿਆ ਵਾ ਇਸ ਗਾਂ ਨੂੰ, ਹੁਣ ਇਸ ਟਾਈਮ ਤੇ ਬਿਲਕੁਲ ਠੀਕ ਆ।
ਹਾਂਜੀ, ਹਾਂਜੀ।
ਇਹ ਆ ਵੀ ਉਹਦੇ ਕਰਕੇ ਦੁੱਧੋਂ ਘਟ ਗਈ, ਨਹੀਂ ਤੇ ਜਿੱਡੀ ਗਾਂ ਵਾ ਇਹਨੂੰ 20-25 ਕਿਲੋ ਦੁੱਧ ਇਹਨੇ ਕਰ ਜਾਣਾ।
ਆ ਇਹਨੂੰ ਕੀ, ਸਹੀ ਗੱਲ ਹੈ, ਨਸਲ ਨਸਲ ਬੜੀ ਵੈੜ ਦਾ ਨਾ।
ਨਸਲ ਬੜੀ ਆ। ਵੈੜ ਵੇਖੋ ਕਿੱਦਾਂ ਦੀ ਬੂਥੀ ਬਾਥੀ ਲੱਗੀ ਆ, ਇਹ ਤੇ ਸਿਰਫ ਉਹ ਮਤਲਬ ਨਾ ਥੋੜ੍ਹੀ ਜਿਹੀ ਅਣਗਹਿਲੀ ਕਰਕੇ ਗਰਮੀ ਗੁਰਮੀ ਬੜੀ ਤੇ ਆਂਦਾ ਸੀ ਬੁਖਾਰ ਹੋ ਗਿਆ 2-3 ਦਿਨ।
ਇਹਦੀ ਫਿਰ ਕੀਮਤ?
ਇਹਦਾ ਮੁੱਲ ਤੇ 55,000 ਜੀ।
ਹਾਂ।
ਕੋਈ 2000 ਇਹਦੀ ਵੀ ਛੋਟ ਕਰ ਦਾਂਗੇ। ਸਾਨੂੰ ਵੀ ਪਿੱਛੋਂ ਥੋੜ੍ਹੀ ਜਿਹੀ ਭਾਅ ਨਾ ਮਿਲੀ, ਨਹੀਂ ਤੇ ਏਡੀ ਗਾਂ ਤੇ 60-65 ਹਜ਼ਾਰ ਨੂੰ ਮਿਲਦੀ ਆ।
ਚਲੋ ਠੀਕ ਹੈ ਜੀ। ਹਾਂਜੀ। ਤੇ ਆਹ ਗੱਭਣ ਆ?
ਇਹ ਗੱਭਣ ਆ ਗਈ ਜੇ ਵੀਰ ਜੀ, ਇਹ ਜੇ ਗੱਭਣ 15 ਦਿਨ ਦੀ ਕੱਚੀ।
ਜ਼ਿਆਦਾ ਵੀ ਲੈ ਸਕਦੀ ਆ।
ਚਲੋ ਕੋਈ 20 ਦਿਨ ਦੀ ਵੀ ਲੈ ਕੇ ਤੁਰ ਪਏ।
ਹਾਂਜੀ, ਹਾਂਜੀ।
20 ਦਿਨ ਦੀ ਲੈ ਕੇ ਤੁਰੂਗਾ, ਮੁੱਲ ਇਹਦਾ 45,000 ਜੇ।
ਹਾਂਜੀ।
ਤੇ ਇਹਦੀ ਹਾਂ ਨਾ ਜਿਹੜੀ ਆ 40,000 ਦੀ ਦੇ ਦਾਂਗੇ।
ਚਲੋ, 40,000 ਦੀ।
ਜਿਹੜੀ ਆ 55,000 ਦੀ ਆ, ਤਿਆਰ ਕਰਕੇ ਚਲੋ।
ਹਾਂਜੀ। ਆ ਜਾਓ ਜੀ, ਖੋਲ ਲਓ ਇਹਨੂੰ ਵੀ।
ਬਹੁਤ ਫਿਰ ਠੰਡੀ ਠੁੰਡੀ ਆ, ਭਾਵੇਂ ਇਦਾਂ ਹੀ ਬਹਿ ਕੇ ਤੇ ਥੱਲੇ ਧਾਰਾਂ ਮਾਰ ਲਈਏ।
ਇਹਦੇ ਫੋਟੋ ਖਿੱਚੀ।
ਹਾਂਜੀ।
ਖੋਲੋ, ਖੋਲੋ। ਬਾਬੂ ਜੀ, ਧਿਆਨ ਨਾਲ ਮਾੜਾ ਜਿਹਾ। ਮਾੜਾ ਜਿਹਾ। ਇਹ ਖੜੋ ਮਾੜਾ, ਫੋਟੋ ਖਿੱਚੀ ਚਲੋ ਕੋਈ ਨਹੀਂ।
ਬਾਪੂ ਨੂੰ ਵੀ ਹੌਲੀ ਹੌਲੀ ਹਾਲੀ ਕੱਢ ਹੀ ਲੈਣਾ।
ਆਹੋ।
ਨਹੀਂ ਪਤਾ ਲੱਗਦਾ ਕਈ ਵਾਰੀ ਕੋਈ।
ਹਾਂਜੀ, ਹਾਂਜੀ, ਉਹ ਫਿਰ ਨਵਾਂ ਵਾ ਨਾ ਕੰਮ ਅਜੇ। ਸਾਡਾ ਤੇ ਪੁਰਾਣਾ ਚੱਲੀ ਆਉਂਦਾ ਵਾ।
ਇਹ 40,000 ਦੋਗੇ ਜੀ ਹੁਣ?
ਇਹ ਮੁੱਲ ਇਹਦਾ ਵੀਰ ਜੀ 45,000 ਤੇ 20 ਦਿਨ ਦੀ ਇਹ ਕੱਚੀ ਆ।
ਠੀਕ ਆ।
ਹਾਂਜੀ, 40,000 ਦੀ ਇਹ ਹਾਂ ਨਾ ਦੇ।
ਹਾਂ ਨਾ ਹੀ ਦੇਣੀ ਆ ਨਾ?
ਹਾਂਜੀ, ਦੇਣੀ ਆ।
ਚਲੋ, ਬਸ ਆਹੀ ਹੈ ਜੀ?
ਹਾਂਜੀ, ਇਹ ਹੀ ਮਾਲ ਜੀ।
ਲੈ ਜੀ ਸ਼ੰਭੂ, ਇੱਕ ਵਾਰੀ ਫਿਰ ਗੇੜਾ ਕਢਾ ਦੇ ਇੱਕ ਵਾਰੀ। ਕਰੋ, ਛੇ ਵੈੜਾਂ ਸੇਲ ਆ ਜੀ, ਤੇ ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਨਾ ਜੀ।
ਹਾਂਜੀ।
ਚਲੋ, ਨੰਬਰ ਬੋਲੋ ਜੀ ਫਿਰ ਆਪਣਾ।
ਨੰਬਰ ਹੈਗਾ 9779855812।
ਪਿੰਡ ਤਲਵਾੜਾ।
ਪਿੰਡ ਰਾਮਪੁਰ ਤਲਵਾੜਾ, ਸ਼ਹਿਰ ਸ੍ਰੀ ਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ। ਤੇ ਭਾਜੀ ਘੁਮਾਣ ਰਹਿੰਦਾ ਜੇ 10 ਕਿਲੋਮੀਟਰ ਤੇ ਟਾਂਡਾ ਹੈਗਾ ਜੇ 20 ਕਿਲੋਮੀਟਰ। ਤੇ ਗੋਪੀ ਆਪਣਾ ਯਾਰ ਲਾਗੇ ਵੀਡੀਓ ਬਣਾਉਂਦਾ ਜੇ ਉਹਨੂੰ। ਹਾਂਜੀ।
ਹਾਂ, ਬਿਲਕੁਲ। ਹੈਂ? ਬਿਲਕੁਲ, ਬਿਲਕੁਲ।
ਬਿਲਕੁਲ ਲਾਗੇ ਜੇ।
ਲਾਗੇ ਆ।
ਹਾਂਜੀ, ਅੱਗੇ ਵੀ ਬਹੁਤ ਵੀਰਾਂ ਨੇ ਪਿਆਰ ਦਿੱਤਾ। ਹੋਰ ਸੰਦੀਪ ਜੀ, ਏਦਾਂ ਹੀ ਕੰਮ ਚੱਲਦੇ ਹਾਂਜੀ।
ਹਾਂ, ਬਸ ਜੀ, ਬਸ, ਬਸ, ਬਸ। ਚਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।